ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ, ਸਵਾਗਤ ਆ North Indian Farming ਚੈਨਲ ਤੇ। ਅੱਜ ਦੀ ਵੀਡੀਓ ਝੋਨੇ ਦੀ ਫਸਲ ਦੇ ਸੰਬੰਧ ਵਿੱਚ ਬਣਾ ਰਹੇ ਹਾਂ ਤੇ ਕਾਫੀ ਕਿਸਾਨ ਭਰਾਵਾਂ ਦੀ ਕਨਫਿਊਜ਼ਨ ਚੱਲ ਰਹੀ ਹੈ ਕਿ ਝੋਨੇ ਦੀ ਫਸਲ ਉੱਤੇ ਪਿਛਲੇ ਦਿਨਾਂ ਵਿੱਚ ਮੌਸਮ ਖਰਾਬ ਹੋਣ ਕਰਕੇ ਸਪਰੇਅ ਨਹੀਂ ਕੀਤੀ ਗਈ, ਸਾਡੀ ਐਨ ਪੀ ਕੇ ਦੀ ਸਪਰੇਅ ਮਿਸ ਹੋ ਗਈ ਆ, ਝੋਨਾ ਵੀਹ ਪਰਸੈਂਟ ਨਿਸਰ ਚੁੱਕਿਆ ਜਾਂ ਟਾਵੀਂ ਟਾਵੀਂ ਮੁੰਜਰ ਕੱਢ ਰਿਹਾ। ਕੀ ਆ ਸਾਨੂੰ ਹੁਣ ਐਨ ਪੀ ਕੇ ਦੀ ਸਪਰੇਅ ਇਨਸੈਕਟੀਸਾਈਡ ਫੰਗੀਸਾਈਡ ਦੇ ਨਾਲ ਸਪਰੇਅ ਰਲਾ ਕੇ ਕਰ ਦੇਣੀ ਚਾਹੀਦੀ ਆ? ਤੇ ਕਾਫੀ ਕਿਸਾਨ ਭਰਾਵਾਂ ਨੂੰ ਇਹ ਵੀ ਕਨਫਿਊਜ਼ਨ ਚੱਲ ਰਹੀ ਹੈ ਵੀ ਜ਼ੀਰੋ ਬਵੰਜਾ ਚੌਂਤੀ ਦੀ ਸਪਰੇਅ ਕਰੀਏ ਕਿ ਤੇਰਾਂ ਜ਼ੀਰੋ ਪੰਤਾਲੀ ਦੀ ਸਪਰੇਅ ਕਰੀਏ, ਤੇ ਇਹਨਾਂ ਦੋਨਾਂ ਐਨ ਪੀ ਕੇ ਬਾਰੇ ਕਨਫਿਊਜ਼ਨ ਚੱਲ ਰਹੀ ਆ। ਤੇ ਇਸ ਵੀਡੀਓ ਵਿੱਚ ਆਪਾਂ ਇਹਨਾਂ ਸਾਰੇ ਟੌਪਿਕਾਂ ਨੂੰ ਕਵਰ ਕਰਾਂਗੇ ਤੇ ਪੂਰੀ ਜਾਣਕਾਰੀ ਲਈ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖੋ ਤੇ ਜਾਣਕਾਰੀ ਚੰਗੀ ਲੱਗੇ ਤਾਂ ਹੋਰ ਕਿਸਾਨ ਭਰਾਵਾਂ ਨਾਲ ਵੀਡੀਓ ਨੂੰ ਸਾਂਝੀ ਵੀ ਕਰਿਓ। ਹਾਂਜੀ ਕਿਸਾਨ ਭਰਾਵੋ, ਆਪਾਂ ਖੇਤ ਆਏ ਵੇ ਸੀ ਤੇ ਲਾਈਵ ਵੀਡੀਓ ਕਰਨ ਬਾਰੇ ਸੋਚਿਆ ਸੀ, ਪਰ ਇੱਥੇ ਨੈਟਵਰਕ ਇਸ਼ੂ ਕਾਰਨ ਇੱਕ ਤਾਂ ਵਾਇਸ ਮਰਜ ਹੋ ਰਹੀ ਸੀ, ਇੱਕ ਵੀਡੀਓ ਵਿੱਚ ਕੁਆਲਿਟੀ ਵੀ ਪ੍ਰੋਪਰ ਤਰੀਕੇ ਨਾਲ ਨਹੀਂ ਆ ਰਹੀ ਸੀ ਤੇ ਕਾਫੀ ਗੱਲਾਂ ਮਿਸ ਹੋ ਰਹੀਆਂ ਸੀਗੀਆਂ, ਪ੍ਰੋਪਰ ਸਮਝ ਨਹੀਂ ਆ ਰਹੀਆਂ ਸੀ ਤੇ ਮੈਂ ਤਾਂ ਹੀ ਸੋਚਿਆ ਵੀ ਵੀਡੀਓ ਸ਼ੂਟ ਕਰ ਲੈਂਦੇ ਹਾਂ ਤੇ ਇਹ ਵੀਡੀਓ ਤੁਹਾਨੂੰ ਲਾਈਵ ਵਾਂਗੂ ਹੀ ਮਹਿਸੂਸ ਹੋਊਗੀ। ਹਾਂਜੀ ਕਿਸਾਨ ਭਰਾਵੋ, ਪਹਿਲਾਂ ਆਪਾਂ ਐਨ ਪੀ ਕੇ ਦੀ ਕਨਫਿਊਜ਼ਨ ਬਾਰੇ ਜਾਣਦੇ ਹਾਂ। ਜਿਹੜੇ ਕਿਸਾਨ ਭਰਾਵਾਂ ਦੀ ਫਸਲ ਸੱਠ ਦਿਨਾਂ ਦੀ ਹੋ ਚੁੱਕੀ ਆ, ਜਿਵੇਂ ਕੋਈ ਪੀ ਆਰ ਇੱਕ ਸੌ ਇਕੱਤੀ ਵੈਰਾਈਟੀ ਆ ਜਾਂ ਪੀ ਆਰ ਇੱਕ ਸੌ ਛੱਬੀ ਵੈਰਾਈਟੀ ਆ, ਪੰਤਾਲੀ ਪੰਜਾਹ ਦਿਨਾਂ ਦੀ ਹੋ ਗਈ ਆ, ਲੇਟ ਲੱਗੇ ਹੋਏ, ਜੁਲਾਈ ਮਹੀਨੇ ਦੇ ਵਿੱਚ ਲੱਗੇ ਹੋਏ ਆ। ਜੇ ਆਪਾਂ ਕੋਈ ਵੀ ਝੋਨੇ ਦਾ ਇੱਕ ਮਦਰ ਟਿੱਲਰ ਪਾੜ ਕੇ ਵੇਖਦੇ ਹਾਂ ਜਾਂ ਨਾਲ ਦੀ ਕੋਈ ਸਾਖਾ ਪਾੜ ਕੇ ਦੇਖਦੇ ਹਾਂ, ਉਹਦੇ ਵਿੱਚ ਛੋਟੀ ਮੁੰਜਰ ਬਣਨੀ ਸਟਾਰਟ ਹੋ ਚੁੱਕੀ ਹੈ, ਤਾਂ ਇਸ ਅਵਸਥਾ ਉੱਤੇ ਆਪਾਂ ਜ਼ੀਰੋ ਬਵੰਜਾ ਚੌਂਤੀ ਦੀ ਸਪਰੇਅ ਕਰ ਸਕਦੇ ਹਾਂ। ਜ਼ੀਰੋ ਬਵੰਜਾ ਦੀ ਡੋਜ਼ ਸਿਰਫ ਸੱਤ ਸੌ ਗ੍ਰਾਮ ਲਈ ਜਾਵੇ ਸੌ ਲੀਟਰ ਪਾਣੀ ਵਿੱਚ, ਡੇਢ ਸੌ ਲੀਟਰ ਪਾਣੀ ਵਿੱਚ ਤੁਸੀਂ ਇੱਕ ਕਿੱਲੋ ਤੱਕ ਵਰਤੋਂ ਕਰ ਸਕਦੇ ਆ। ਇਸ ਦੇ ਨਾਲ ਤੁਸੀਂ ਸੌ ਤੋਂ ਇੱਕ ਸੌ ਪੱਚੀ ਗ੍ਰਾਮ ਜ਼ਿੰਕ ਚਲੇਟਰ ਦੀ ਵਰਤੋਂ ਵੀ ਕਰ ਸਕਦੇ ਆ। ਵੀ ਜੇ ਤੁਹਾਡੇ ਖੇਤ ਵਿੱਚ ਛੋਟੀ ਮੁੰਜਰ ਬਣਨੀ ਸਟਾਰਟ ਹੋ ਚੁੱਕੀ ਆ, ਗੋਭ ਚੋਂ ਹਜੇ ਕਿਤੇ ਵੀ ਕੋਈ ਵੀ ਉੱਦਾਂ ਦੀ ਕੰਡੀਸ਼ਨ ਨਹੀਂ ਬਣੀ ਵੀ ਬਾਹਰ ਨਹੀਂ ਆਈਗੀ, ਵਿੱਚ ਹੀ ਹੈ, ਬਿਲਕੁਲ ਛੋਟੀ ਆ, ਦੋ ਪੋਟਿਆਂ ਦੇ ਆਕਾਰ ਦੀ ਹੈ, ਜਿਵੇਂ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ, ਇਸ ਅਵਸਥਾ ਉੱਤੇ ਜ਼ੀਰੋ ਬਵੰਜਾ ਚੌਂਤੀ ਕਰ ਸਕਦੇ ਆ। ਪਰ ਜੇ ਤੁਹਾਡੇ ਝੋਨੇ ਦੀ ਫਸਲ ਪੂਰੀ ਗੋਭ ਵਿੱਚ ਆ ਚੁੱਕੀ ਆ, ਪੈਪ ਫੁੱਲ ਚੁੱਕੀ ਆ, ਕੋਈ ਕੋਈ ਵਿਰਲੀ ਵਿਰਲੀ ਮੁੰਜਰ ਦਿਸਣ ਵੀ ਲੱਗ ਗਈ ਆ, ਇਸ ਅਵਸਥਾ ਉੱਤੇ ਸਿਰਫ ਤੁਸੀਂ ਤੇਰਾਂ ਜ਼ੀਰੋ ਪੰਤਾਲੀ ਦੀ ਸਪਰੇਅ ਕਰ ਸਕਦੇ ਆ। ਤੇਰਾਂ ਜ਼ੀਰੋ ਪੰਤਾਲੀ ਦੀ ਡੋਜ਼ ਆਪਾਂ ਸੌ ਲੀਟਰ ਪਾਣੀ ਵਿੱਚ ਸਵਾ ਕਿੱਲੋ ਤੱਕ ਵਰਤੋਂ ਕਰ ਸਕਦੇ ਹਾਂ, ਜਿਸ ਦੇ ਨਾਲ ਅੱਸੀ ਗ੍ਰਾਮ ਬੋਰਨ ਐਡ ਕਰ ਸਕਦੇ ਹਾਂ, ਸੌ ਗ੍ਰਾਮ ਜ਼ਿੰਕ ਚਲੇਟਡ ਦੀ ਵੀ ਵਰਤੋਂ ਕਰ ਸਕਦੇ ਹਾਂ। ਕਿਸਾਨ ਭਰਾਵੋ, ਇੱਕ ਮੈਂ ਨਾ ਕਨਫਿਊਜ਼ਨ ਦੂਰ ਕਰਨਾ ਚਾਹੁੰਦਾ ਵੀ ਹੁੰਦਾ ਕੀ ਹੈ, ਜੇ ਕਿਸੇ ਕੋਲੇ ਆਪਣੇ ਕੋਲੇ ਪਾਈਆ ਦੀ ਬੋਰਨ ਦੀ ਪੈਕਿੰਗ ਹੁੰਦੀ ਹੈ ਨਾ ਤੇ ਆਪਣਾ ਦੋ ਕਿੱਲਿਆਂ ਦਾ ਪਲਾਟ ਹੁੰਦਾ, ਤੇ ਕਾਫੀ ਕਿਸਾਨ ਭਰਾਵਾਂ ਦਾ ਇਹ ਓਪੀਨੀਅਨ ਹੁੰਦਾ, ਇਹ ਮਨ ਹੁੰਦਾ ਵੀ ਆਪਾਂ ਘਰੇ ਚੀਜ਼ ਮੋੜ ਕੇ ਨਹੀਂ ਲਿਜਾਣੀ, ਵੀ ਇਹਨੂੰ ਸਾਰੀ ਨੂੰ ਹੀ ਖੇਤ ਵਿੱਚ ਪਾ ਦਿਓ, ਉਹਦਾ ਫਾਇਦੇ ਦੀ ਬਜਾਏ ਨੁਕਸਾਨ ਹੋ ਜਾਂਦਾ। ਥੋੜ੍ਹਾ ਜਿਹਾ ਨਾ ਕੰਮ ਸਟੈਂਡਰਡ ਤਰੀਕੇ ਨਾਲ ਕਰਿਆ ਕਰੋ। ਜੇ ਉਹਦੀ ਅੱਸੀ ਗ੍ਰਾਮ ਡੋਜ਼ ਦੱਸੀ ਗਈ ਆ, ਘੱਟ ਤੋਂ ਘੱਟ ਤੁਸੀਂ ਪੈਂਹਠ ਸੱਤਰ ਗ੍ਰਾਮ ਹੀ ਵਰਤੋ ਅੱਸੀ ਦੀ ਬਜਾਏ ਵੀ।
ਫਿਰ ਵੀ ਤੁਹਾਨੂੰ ਵਧੀਆ ਨਤੀਜੇ ਮਿਲਣਗੇ। ਜਿਹੜੇ ਛੋਟੇ ਤੱਤ ਇਹ ਆਪਾਂ ਨੂੰ ਸੂਈ ਦੀ ਨੋਕ ਵਾਂਗ ਚਾਹੀਦੇ ਹੁੰਦੇ ਆ, ਇਹ ਨਹੀਂ ਵੀ ਚਮਚੇ ਭਰ ਭਰ ਆਪਾਂ ਖਵਾਈ ਜਾਈਏ ਤਾਂ ਆਪਾਂ ਨੂੰ ਜ਼ਿਆਦਾ ਝਾੜ ਮਿਲੂਗਾ। ਇਹਨਾਂ ਚੀਜ਼ਾਂ ਦਾ ਫਾਇਦੇ ਦੀ ਬਜਾਏ ਨੁਕਸਾਨ ਵੀ ਹੋ ਜਾਂਦਾ। ਕਿਸਾਨ ਭਰਾਵੋ, ਇਸ ਤੋਂ ਬਾਅਦ ਜਿਹੜੇ ਕਿਸਾਨ ਭਰਾਵਾਂ ਦੀ ਮੌਸਮ ਦੇ ਕਾਰਨ ਸਪਰੇਅ ਲੇਟ ਹੋ ਚੁੱਕੀ ਆ, ਝੋਨਾ ਨਿੱਸਰ ਰਿਹਾ, ਦਸ ਪਰਸੈਂਟ ਨਿੱਸਰ ਰਿਹਾ ਜਾਂ ਪੰਜ ਪਰਸੈਂਟ ਨਿੱਸਰ ਚੁੱਕਿਆ, ਤੇ ਉਹ ਸੋਚ ਰਿਹਾ ਵੀ ਇੱਕ ਤੀਰ ਦੇ ਨਾਲ ਦੋ ਨਿਸ਼ਾਨੇ ਲਾਏ ਜਾਣ, ਵੀ ਇਨਸੈਕਟੀਸਾਈਡ ਫੰਗੀਸਾਈਡ ਦੀ ਸਪਰੇਅ ਤਾਂ ਆਪਾਂ ਕਰਨੀ, ਇਸ ਦੇ ਨਾਲ ਐਨ ਪੀ ਕੇ ਦੀ ਵੀ ਸਪਰੇਅ ਕੀਤੀ ਜਾਵੇ। ਕਿਸਾਨ ਭਰਾਵੋ, ਜੇ ਤਾਂ ਆਪਾਂ ਵਧੀਆ ਆਪਣੀ ਫਸਲ ਬਹੁਤ ਵਧੀਆ ਖੜੀ, ਆਪਾਂ ਫਾਸਫੋਰਸ ਤੱਤ, ਪੋਟਾਸ਼ ਤੱਤ ਥੱਲੇ ਭਰਪੂਰ ਮਾਤਰਾ ਵਿੱਚ ਵਰਤਿਆ ਵਾ, ਫਸਲ ਦੀ ਆਪਾਂ ਨੂੰ ਕਿਸੇ ਪਾਸਿਓਂ ਕੋਈ ਕਮੀ ਪੇਸ਼ੀ ਨਹੀਂ ਦਿਖਾਈ ਦੇ ਰਹੀ, ਫਿਰ ਤੁਸੀਂ ਕਿਰਪਾ ਕਰਕੇ ਐਨ ਪੀ ਕੇ ਨੂੰ ਵਿੱਚ ਐਡ ਕਰਨ ਤੋਂ ਗੁਰੇਜ਼ ਕਰੋ। ਜੇ ਤੁਸੀਂ ਐਨ ਪੀ ਕੇ ਦੀ ਸਪਰੇਅ ਕਰਨਾ ਹੀ ਚਾਹੁੰਦੇ ਆ ਤਾਂ ਤੁਸੀਂ ਇਸ ਨੂੰ ਅਲੱਗ ਤੋਂ ਘੋਲ ਬਣਾ ਕੇ ਹੀ ਸਪਰੇਅ ਕਰੋ, ਵਧੀਆ ਨਤੀਜੇ ਲੈਣ ਦੀ ਬਜਾਏ। ਇਹ ਨਾ ਹੋਵੇ ਕਿ ਫਾਇਦੇ ਦੀ ਬਜਾਏ ਆਪਣਾ ਨੁਕਸਾਨ ਹੋ ਜਾਵੇ, ਟਿੱਪ ਬਰਨਿੰਗ ਆ ਜੇ, ਜੋ ਆਪਣੀਆਂ ਮੁੰਜਰਾਂ ਨਿਕਲ ਚੁੱਕੀਆਂ ਉਹਨਾਂ ਦੇ ਦਾਣੇ ਕਾਲੇ ਪੈ ਸਕਣ। ਕਿਸਾਨ ਭਰਾਵੋ, ਬਾਕੀ ਫਸਲ ਨੇ ਬੋਲ ਕੇ ਤਾਂ ਤੁਹਾਨੂੰ ਦੱਸਣਾ ਨਹੀਂ ਵੀ ਇਹਦਾ ਸਾਡੇ ਤੇ ਨੁਕਸਾਨ ਹੋ ਰਿਹਾ ਜਾਂ ਫਾਇਦਾ ਹੋ ਰਿਹਾ, ਇਹ ਤੁਸੀਂ ਦੇਖਣਾ, ਆਪਦਾ ਮਨ ਤੁਸੀਂ ਬਣਾਉਣਾ। ਜੇ ਤੁਸੀਂ ਐਨ ਪੀ ਕੇ ਦੀ ਸਪਰੇਅ ਮਨ ਬਣਾਈ ਬੈਠੇ ਵੀ ਕਰਨੀ ਹੀ ਕਰਨੀ ਆ, ਅਲੱਗ ਤੋਂ ਘੋਲ ਬਣਾ ਕੇ ਅਲੱਗ ਤੋਂ ਸਪਰੇਅ ਕਰੋ, ਯਾਨੀ ਕਿ ਇੱਕ ਐਨ ਪੀ ਕੇ ਦੀ ਸਪਰੇਅ ਕਰਕੇ ਉਸ ਤੋਂ ਬਾਅਦ ਤੁਸੀਂ ਅਠਤਾਲੀ ਘੰਟਿਆਂ ਬਾਅਦ ਇਨਸੈਕਟੀਸਾਈਡ ਫੰਗੀਸਾਈਡ ਦੀ ਸਪਰੇਅ ਕਰ ਸਕਦੇ ਆ। ਕਿਉਂਕਿ ਮੈਂ ਇਸ ਲਈ ਮਨਾ ਕਰ ਰਿਹਾ ਕਿਉਂਕਿ ਫੰਗੀਸਾਈਡ ਵਿੱਚ ਵੀ ਦੋ ਤੱਤ ਆ, ਇੱਕ ਸੁੰਡੀ ਵਾਲੀ ਹੋ ਗਈ, ਚੌ ਤੀਜਾ ਤੱਤ ਹੋ ਗਿਆ, ਚੌਥੀ ਆਪਾਂ ਕੋਈ ਤੇਲੇ ਨੂੰ ਵੀ ਕੰਟਰੋਲ ਕਰਨ ਲਈ ਪਾਵਾਂਗੇ। ਚਾਰ ਟੈਕਨੀਕਲ ਤਾਂ ਉਹ ਪਹਿਲਾਂ ਹੀ ਹੋ ਚੁੱਕੇ ਆ, ਤੇ ਉੱਤੋਂ ਆਪਾਂ ਐਨ ਪੀ ਕੇ, zinc, boron, ਫਿਰ ਇਹ ਕਿੱਥੇ ਜਾ ਕੇ ਗੱਲ ਮੁੱਕਦੀ ਆ। ਬਾਕੀ ਤੁਸੀਂ ਮੇਰੇ ਨਾਲੋਂ ਜ਼ਿਆਦਾ ਸਿਆਣੇ ਹੋ, ਤੇ ਜੇ ਵੀਡੀਓ ਵਿੱਚ ਦਿੱਤੀ ਜਾਣਕਾਰੀ ਚੰਗੀ ਲੱਗੀ ਹੋਵੇ, ਕੋਈ ਸਵਾਲ ਜਵਾਬ ਹੋਵੇ ਕਮੈਂਟ ਬਾਕਸ ਵਿੱਚ ਪੁੱਛ ਸਕਦੇ ਹੋ। ਅਦਰ ਜਾਣਕਾਰੀ ਲਈ ਤੁਸੀਂ ਸਾਨੂੰ ਫੇਸਬੁੱਕ, ਇੰਸਟਾਗ੍ਰਾਮ, WhatsApp ਉੱਤੇ ਫੋਲੋ ਮੈਸੇਜ ਕਰ ਸਕਦੇ ਹੋ। ਧੰਨਵਾਦ ਜੀ।